ਸੋ ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਪੋਰਸ਼ ਏਰੀਏ ਲਾਜਪਤ ਨਗਰ ਤੋਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਆਹ ਘਰ ਦੇ ਅੰਦਰ ਦੇਖ ਸਕਦੇ ਹੋ, ਕੁਝ ਤਿੰਨ ਦੇ ਕਰੀਬ ਜਿਹੜੇ ਵਿਅਕਤੀ ਆਉਂਦੇ ਨੇ ਤਾਂ ਅੰਦਰ ਵੱਡੀ ਲੁੱਟ ਕਰਕੇ ਜਿਹੜਾ ਵਾਰਦਾਤ ਕਰਕੇ ਜਿਹੜਾ ਅੰਜਾਮ ਕਰਕੇ ਜਿਹੜਾ ਚੱਲ ਜਾਂਦੇ ਨੇ। ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਿਹਾ ਤਾਂ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਮੌਕੇ ਤੇ ਜਿਹੜਾ ਪੁਲਿਸ ਪਹੁੰਚ ਚੁੱਕੀ ਹੈ। ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਿਹਾ ਜੀ। ਤਾਂ ਦੇਖ ਸਕਦੇ ਹੋ, ਇਸ ਵੇਲੇ ਤੁਹਾਨੂੰ ਦਿਖਾ ਰਿਹਾ ਜੀ, ਵੱਡੀ ਲੁੱਟ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਨਕਾਬਪੋਸ਼ ਜਦੋਂ ਆਉਂਦੇ ਆ, 4:30 ਵਜੇ ਦੇ ਕਰੀਬ ਜਿਹੜੀ ਇਹ ਲੁੱਟ ਜਿਹੜੀ ਹੁੰਦੀ ਹੈ। ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਿਹਾ। ਮੌਕੇ ਤੇ ਕੌਂਸਲਰ ਜਿਹੜੇ ਪਹੁੰਚ ਚੁੱਕੇ ਨੇ, ਕਾਂਗਰਸ ਕੌਂਸਲਰ ਜਿਹੜੇ ਪਹੁੰਚ ਚੁੱਕੇ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਜੀ।
ਰਹਿੰਦੀਆਂ ਸੀਗੀਆਂ, ਜਿਨ੍ਹਾਂ ਦੇ ਵੱਲੋਂ ਜਦੋਂ ਖੱਪ ਪਾਈ ਗਈ ਤੇ ਫਿਰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਤੇ ਲੁੱਟ ਹੋਈ ਹੈ। ਸਾਡੇ ਨਾਲ ਕੌਂਸਲਰ ਇੱਥੇ ਮੌਜੂਦ ਨੇ।
ਜਸਲੀਨ ਜੀ, ਕਿਵੇਂ ਵੇਖਦੇ ਹੋ, ਇੱਕ ਤਿੰਨ ਵਾਰਦਾਤਾਂ ਪੌਸ਼ ਇਲਾਕੇ ਦੇ ਵਿੱਚ ਲਗਾਤਾਰ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾ ਰਹੇ ਨੇ, ਅੱਜ ਕੀ ਗੱਲ ਹੋਈ?
ਅੱਜ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾਇਆ। ਪਹਿਲਾਂ ਤਾਂ ਜਿਹੜੀਆਂ ਦੋ ਵਾਰਦਾਤਾਂ ਹੋਈਆਂ ਵੀ ਉਹ ਘਰਾਂ ਦੇ ਅੰਦਰ ਟੱਪ ਕੇ ਗਏ, ਮੋਟਰ ਲਾਹੀ, ਮੋਟਰ ਦੀਵਾਰ ਤੇ ਲੈ ਕੇ ਗਏ ਤੇ ਦੂਸਰੇ ਘਰ ਜਿੱਥੇ ਕੰਸਟਰਕਸ਼ਨ ਹੋ ਰਹੀ ਸੀ, ਅੰਦਰ ਗਏ, ਟੂਟੀਆਂ ਲਾਹ ਕੇ ਲੈ ਗਏ। ਇੱਕ ਘਰ ਦੇ ਅੰਦਰ ਲੇਬਰ ਲੱਗੀ ਸੀ, ਉਹਨਾਂ ਦਾ ਬਾਈਕ ਲੇਬਰ ਦਾ ਬਾਹਰ ਖੜਾ ਸੀ ਗੇਟ ਦੇ ਬਿਲਕੁਲ ਨਾਲ ਹੀ, ਉਹ ਲੈ ਗਏ। ਇਹ ਤਾਂ ਪਹਿਲਾਂ ਵਾਰਦਾਤ ਹੋਈਆਂ, ਅੱਜ ਤਾਂ ਲੁੱਟ ਹੋਈ, ਇਹਨੂੰ ਤਾਂ ਮੈਂ ਕਹਾਂਗੀ ਚੋਰੀ ਨਹੀਂ ਹੋਈ, ਲੁੱਟ ਹੋਈ।
ਬਿਲਕੁਲ, ਸ਼ਰੇਆਮ 3:30, 4 ਵਜੇ ਦਿਨ ਦਿਹਾੜੇ ਇਹੋ ਜਿਹੀ ਲੁੱਟ
3:15 ਵਜੇ ਜੀ, 3:15 ਵਜੇ। ਵੀ ਇਹ ਵੀ ਨਹੀਂ ਹੈ ਕਿ ਧੱਕਾ ਮੁੱਕੀ, ਆਰਾਮ ਨਾਲ ਉਹਨਾਂ ਨੇ ਬੈਲ ਕੀਤੀ ਹੈ, ਗੇਟ ਖੜਕਾਇਆ ਹੈ ਤੇ ਲੇਡੀ ਵੀ ਜਿਵੇਂ ਘਰ ਹੈ, ਕੋਈ ਆਇਆ, ਖੋਲ੍ਹ ਕੇ ਬੰਦਾ ਪੁੱਛਦਾ ਹੀ ਹੈ ਨਾ ਵੀ ਕੌਣ ਹੈ, ਕੀ ਕੰਮ ਹੈ। ਉਹਨਾਂ ਨੇ ਖੋਲ੍ਹਿਆ, ਅੰਦਰ ਵਾੜੇ, ਪੁੱਛਿਆ ਵੀ ਤੁਸੀਂ ਕੌਣ ਹੋ, ਕਿੱਦਾਂ। ਜਦੋਂ ਪੁੱਛਿਆ, ਤਿੰਨ ਜਣੇ ਸੀ, ਦੋ ਜਣੇ ਨੇ, ਇੱਕ ਨੇ ਮੂੰਹ ਤੇ ਹੱਥ ਰੱਖਿਆ, ਜੱਫਾ ਮਾਰ ਕੇ ਅੰਦਰ ਲਿਆਏ। ਅੰਦਰ ਲਿਆ ਕੇ ਜਿੰਨੀ ਕੁ ਉਹਨਾਂ 'ਚ ਹਿੰਮਤ ਸੀ ਆਪਣੀ ਲੜਾਈ ਕਰਨ ਦੀ, ਆਪਣੇ ਆਪ ਨੂੰ ਛੁਡਾਉਣ ਦੀ, ਪਰ ਤਿੰਨ ਬੰਦਿਆਂ ਦੇ ਕੋਲ ਕਾਬੂ, ਮਤਲਬ ਉਹਨਾਂ ਨੇ ਕਾਬੂ ਕੀਤਾ ਹੋਇਆ ਸੀ।
ਮਤਲਬ ਹੁਣ ਕਹਿਣ ਦਾ ਮਤਲਬ ਕਿ ਘਰਾਂ 'ਚ ਵੀ ਨਹੀਂ ਸੇਫ ਲੋਕ।
ਘਰਾਂ ਵਿੱਚ ਵੀ ਸੇਫ।
ਕੀ ਲੈ ਕੇ ਕੀ ਕੀ?
ਉਹ ਬਸ ਇੱਕ ਨੇ ਜੱਫਾ ਮਾਰ ਕੇ ਮੂੰਹ ਤੇ ਹੱਥ ਰੱਖਿਆ, ਇੱਕ ਨੇ ਫਟਾਫਟ ਉਹਨਾਂ ਨੇ ਚੂੜੀਆਂ ਪਾਈਆਂ ਸੀ ਤੇ ਅੰਗੂਠੀ ਪਾਈ। ਅੰਦਰ ਗਏ ਆ, ਅੰਦਰ ਪੂਰੀ ਫੁੱਲਾ ਫੱਲੀ ਕੀਤੀ ਹੈ। ਅੰਦਰੋਂ ਜੋ ਵੀ ਪਰਸ ਵਿੱਚੋਂ ਲੈ ਕੇ ਗਏ ਆ, ਉਹਨਾਂ ਨੂੰ ਹੱਲੇ ਉਹ ਕਿਉਂਕਿ ਇੱਕਦਮ ਸ਼ੌਕ 'ਚ ਹੈ, ਦੱਸ ਨਹੀਂ ਪਾ ਰਹੇ। ਕਹਿੰਦੇ ਮੈਨੂੰ ਖੁਦ ਨਹੀਂ ਪਤਾ ਵੀ ਅੰਦਰੋਂ ਕੀ ਕੀ ਚੱਕ ਕੇ ਲੈ ਗਏ ਨੇ, ਵੀ ਮੈਨੂੰ ਅੰਦਰੋਂ ਫਿਰ ਕੁੰਡੀ ਲਾ ਕੇ ਚਲੇ ਗਏ। ਤੇ ਕੁੰਡੀ ਜਦੋਂ ਲਾ ਕੇ ਗਏ, ਮੈਂ ਪਿੱਛੇ ਜਾ ਕੇ ਰੌਲਾ ਪਾਇਆ ਵੀ ਲੁਟੇਰੇ ਆ ਗਏ, ਲੁਟੇਰੇ ਆ ਗਏ, ਤਾਂ ਅਸੀਂ ਸਾਰਿਆਂ ਨੂੰ ਪਤਾ ਲੱਗਾ ਤੇ
ਤੁਹਾਨੂੰ ਕਿਸ ਵੇਲੇ ਪਤਾ ਲੱਗਾ, ਕਿਸ ਟਾਈਮ ਪਤਾ ਲੱਗਿਆ ਸਾਰੀ
ਮੈਨੂੰ ਵਾਰਦਾਤ ਦਾ? ਕਿੰਨਾ ਟਾਈਮ ਹੈ, ਮੈਂ ਵੀ ਉਦੋਂ ਇੱਕਦਮ ਘਬਰਾ ਗਈ ਵੀ 110।
ਉਦੋਂ ਲੇਡੀਜ਼ ਇਕੱਲੇ ਹੀ ਸੀਗੇ?
ਹਾਂ, ਉਦੋਂ ਇਕੱਲੇ ਸੀ, ਉੱਪਰ ਸੀ, ਪਰ ਜਿਵੇਂ ਤਾਂ ਉੱਪਰ ਵੀ ਜੇ ਕੋਈ ਕਹੋ ਤੇ ਬੰਦ ਕਮਰੇ ਵਿੱਚ ਅੱਜ ਕੱਲ੍ਹ ਕੀ ਪਤਾ ਲੱਗਦਾ ਹੈਗਾ।
ਸਰਦੀ ਦਾ ਮੌਸਮ ਹੈ।
ਨਾਲੇ ਰੌਲਾ ਵੀ ਨਹੀਂ ਪਿਆ, ਮੂੰਹ ਜੋ ਉਹਨਾਂ ਦਾ ਦੱਬਿਆ ਸੀ। ਮੈਨੂੰ ਵੀ 4 ਕੁ ਵਜੇ ਦੇ
ਮਤਲਬ ਇੱਕ ਲੇਡੀ ਕਿੰਨੇ ਕੁ ਜੱਦੋਜਹਿਦ ਕੀਤੀ ਹੋਏਗੀ? ਤਿੰਨ।
ਤਿੰਨ ਜਣੇ ਸੀ।
ਹਾਂਜੀ, ਹਾਂਜੀ।
ਔਰ ਮੈਂ ਤਾਂ ਉਹੀ ਕਹਿ ਰਹੀ ਹਾਂ ਕਿ ਲਾਅ ਐਂਡ ਆਰਡਰ ਖਤਮ ਹੋ ਗਿਆ ਸ਼ਹਿਰ ਦੇ ਵਿੱਚ, ਲਾਜਪਤ ਨਗਰ ਵਿੱਚ, ਬਾਹਰ ਤੱਕ ਵਿੱਚ ਵੀ ਸਾਨੂੰ ਲੱਗਦਾ ਹੈ ਸਾਡੀ ਸੇਫਟੀ ਨਹੀਂ ਹੈ, ਘਰ ਇਕੱਲਾ ਕੋਈ ਰਹਿ ਹੀ ਨਹੀਂ ਸਕਦਾ ਇਹਦਾ ਮਤਲਬ। ਔਰ ਫੇਸਿੰਗ ਪਾਰਕ ਹੈ, ਬੰਦਿਆਂ ਨੇ ਡਰ ਭੌ ਇੰਨਾ ਕੁ ਲਾਹਿਆ ਹੋਇਆ ਵੀ ਪਤਾ ਇੱਥੇ ਪਾਰਕ ਵਿੱਚ ਕੋਈ ਨਾ ਕੋਈ ਬੈਠਾ ਹੋਣਾ। ਅੱਜ ਦਾ ਦਿਨ ਉਹਨਾਂ ਨੇ ਚੁਣਿਆ ਹੀ ਵੀ ਧੁੰਦ ਪਈ ਹੈ, ਪਾਰਕ ਵਿੱਚ ਕੋਈ ਆਇਆ ਨਹੀਂ ਹੈ ਤੇ ਕਰ ਦੋ।
ਪੂਰੀ ਪਲੈਨਿੰਗ ਨਾਲ, ਇਹਦਾ ਮਤਲਬ
ਨਾ ਅਜੇ ਮੈਡਮ ਰਾਤ ਹੋਈ ਹੈ, ਨਾ ਹਨੇਰਾ ਹੋਇਆ ਹੈ, ਦਿਨ ਦਿਹਾੜੇ। ਹਾਂਜੀ, ਹਾਂਜੀ ਜੀ।
ਘਰ ਸਰ ਆਪਣਾ?
ਤੁਹਾਡਾ ਆਪਣਾ ਹੈ?
ਜੀ, ਇਹ ਸਾਡੇ।
ਹਾਂਜੀ ਪ੍ਰਧਾਨ ਜੀ, ਕਿਵੇਂ ਵੇਖਦੇ ਹੋ ਪੌਸ਼ ਇਲਾਕੇ ਦੇ ਵਿੱਚ ਲਗਾਤਾਰ?
ਦੇਖੋ, ਅਸੀਂ ਤੇ ਰਿਕੁਐਸਟ ਹੀ ਕਰ ਸਕਦੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਇਲਾਕੇ ਦੇ ਐਸਐਚਓ ਸਾਹਿਬ ਨੂੰ, ਏਸੀਪੀ ਸਾਹਿਬ ਨੂੰ, ਡੀਸੀਪੀ ਸਾਹਿਬ ਨੂੰ, ਈਵਨ ਕਮਿਸ਼ਨਰ ਸਾਹਿਬ ਨੂੰ ਕਿ ਵੀ ਇੱਥੇ ਸਾਡੇ ਪੈਟਰੋਲਿੰਗ ਦਾ ਕੋਈ ਸਿਸਟਮ ਲਾਇਆ ਜਾਵੇ ਤਾਂ ਕਿ ਲੋਕਾਂ ਦੇ ਮਨ 'ਚ ਮਾੜਾ ਮੋਟਾ ਡਰ ਤੇ ਹੋਵੇ, ਕਿਉਂਕਿ ਸਾਡੇ ਇੱਥੇ ਪੈਟਰੋਲਿੰਗ ਵੀ ਹੈ ਨਹੀਂ। ਸ਼ਹਿਰ ਦੇ ਵਿੱਚ, ਬਿਲਕੁਲ ਸ਼ਹਿਰ ਦੇ ਸੈਂਟਰ ਦੇ ਵਿੱਚ ਇਹ ਕਲੋਨੀ ਹੈ ਔਰ ਇੰਨੀ ਪੌਸ਼ ਕਲੋਨੀ ਹੈ, 15 ਦਿਨਾਂ ਵਿੱਚ ਤਿੰਨ
ਦੱਸ ਦਿੰਦੇ ਆ ਕਿ ਜਲੰਧਰ
ਮੈਡਮ ਕਹਿ ਰਹੇ ਨੇ ਕਿ ਤਿੰਨ ਵਾਰਦਾਤਾਂ ਹੋ ਗਈਆਂ ਨੇ ਸਾਡੇ ਏਰੀਏ ਦੇ ਵਿੱਚ। ਕਿਵੇਂ ਦੇਖਦੇ ਪਏ ਹੋ ਸਾਰੇ ਲਾਅ ਐਂਡ ਆਰਡਰ ਨੂੰ, ਜਾਂ ਫਿਰ ਦਿਨ ਦਿਹਾੜੇ ਅੱਜ ਜਿਹੜੀ ਵਾਰਦਾਤ ਹੋਈ ਉਸ ਨੂੰ
ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ, ਇਹਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਇੰਨਾ ਵੱਡਾ ਛੁਰਾ ਲੈ ਕੇ ਦਿਨ ਦਿਹਾੜੇ ਅੰਦਰ ਆ ਜਾਣ ਤੇ ਲਾਅ ਐਂਡ ਆਰਡਰ ਤੁਹਾਡੇ ਸਾਹਮਣੇ ਹੀ ਹੈ। ਮੈਂ ਕਹਿੰਦਾ ਪੁਲਿਸ ਵੀ ਵਿਚਾਰੀ ਕੀ ਕਰੇ? ਪੁਲਿਸ ਵੀਆਈਪੀ ਡਿਊਟੀਆਂ ਤੇ ਲੱਗੀ ਹੋਈ ਹੈ, ਪਬਲਿਕ ਦੀ ਸੇਵਾ ਨਹੀਂ ਹੋ ਰਹੀ, ਵੀਆਈਪੀ ਦੀ ਸੇਵਾ ਹੋ ਰਹੀ ਹੈ। ਜੇ ਪੁਲਿਸ ਨੂੰ ਅਸੀਂ ਕਿੰਨਾ ਕੁ ਦੋਸ਼ ਦੇ ਸਕਦੇ ਹਾਂ? ਇਹਦੇ 'ਚ ਮੈਂ ਪੁਲਿਸ ਦਾ ਕਸੂਰ
ਪ੍ਰਧਾਨ ਜੀ, ਕੋਈ ਪ੍ਰਧਾਨ ਜੀ, ਕੋਈ ਦੇਖੀ ਹੈ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਕੋਈ ਦੇਖਿਆ?
ਫਿਲਹਾਲ ਪੁਲਿਸ ਮੌਕੇ ਤੇ ਪਹੁੰਚ
ਹੋਇਆ ਜੀ।
ਅੱਛਾ ਜੀ।
ਮੇਰੇ ਖਿਆਲ ਅੱਧੇ ਘੰਟੇ ਦੇ ਵਿੱਚ ਵਿੱਚ ਤੁਸੀਂ ਆ ਗਏ, ਅਸੀਂ ਇਹਨਾਂ ਨੂੰ ਹੌਸਲਾ ਦੇ ਰਹੇ ਹਾਂ।
ਇੱਥੇ ਕੌਣ ਰਹਿ ਕੌਣ ਰਿਹਾ ਸੀ ਲੇਡੀਜ਼ ਦੇ ਨਾਲ, ਹੋਰ ਕੌਣ ਰਹਿੰਦਾ ਸੀ ਇੱਥੇ?
ਖੰਨਾ ਸਾਹਿਬ ਸੀਗੇ, ਇਹਨਾਂ ਦੇ ਹਸਬੈਂਡ, ਉਹਨਾਂ ਦੀ ਡੈਥ ਹੋ ਚੁੱਕੀ ਹੈ 2 ਸਾਲ ਪਹਿਲੇ।
ਅੱਛਾ ਜੀ।
ਇਹ ਤੇ ਇਹਨਾਂ ਦੀ ਬੇਟੀ ਸੀਗੀ।
ਅੱਛਾ ਜੀ।
ਤੇ ਬੇਟੀ ਇਹਨਾਂ ਦੀ ਅੱਜ ਆਊਟ ਆਫ ਸਟੇਸ਼ਨ ਹੈ ਕਿਤੇ।
ਮਤਲਬ ਉਹਨਾਂ ਨੂੰ ਇਹ ਵੀ ਚੀਜ਼ ਦਾ ਪਤਾ ਸੀ, ਤਹਿਕੀਕਾਤ ਪੂਰੀ ਸੀ, ਕਹਿਣ ਦਾ ਮਤਲਬ ਇਹੀ ਹੈ।
ਐਗਜ਼ੈਕਟਲੀ ਉਹਨਾਂ ਨੂੰ ਪਤਾ ਹੋਏਗਾ ਤਾਂ ਹੀ ਉਹਨਾਂ ਨੂੰ ਪਤਾ ਨਾ ਵੀ ਅੱਜ ਇਕੱਲੀ ਹੈਗੀ ਹੈ ਲੇਡੀ ਇਹ, ਤੇ ਜਾ ਕੇ ਘੇਰ ਲਈਏ।
ਕਿਉਂਕਿ ਹੌਸਲਾ ਦੇਖੋ ਕਿਸ ਤਰ੍ਹਾਂ ਵਧਿਆ ਕਿ ਬੈਲ ਖੜਕਾਉਂਦੇ ਨੇ ਤਾਂ ਇਹ ਚੀਜ਼ਾਂ ਹੋ ਜਾਂਦੀਆਂ। ਇਹ ਕਿਵੇਂ ਦੇਖਦੇ ਹੋ ਕਿ ਸਾਰਾ ਇਹ ਸਿਸਟਮ?
ਦੇਖੋ, ਮੇਰੀ ਗੱਲ ਸੁਣੋ, ਹੁਣ ਬੈਲ ਖੜਕੇਗੀ, ਨੈਚੁਰਲੀ ਬੰਦਾ ਬਾਹਰ ਜਾਏਗਾ, ਪਤਾ ਤਾਂ ਕਰੇਗਾ ਵੀ ਕੌਣ ਹੈ।
ਬਿਲਕੁਲ, ਜੀ।
ਇਹ ਇੰਨੇ 'ਚ ਪਤਾ ਕਰਨ ਗਿਆ ਹੀ ਬੰਦਾ ਨੂੰ ਜੱਫਾ ਪਾ ਕੇ ਅੰਦਰ ਲੈ ਆਓ ਤੇ ਛੁਰਾ ਉਹਦੇ ਗਲੇ ਤੇ ਰੱਖ ਦਿਓ, ਕੀ ਕਰੇਗਾ ਮੈਨੂੰ ਦੱਸੋ? ਮਜਬੂਰੀ 'ਚ ਬੰਦਾ ਕੀ ਕਰੇਗਾ? ਰੌਲਾ ਪਾਉਣ ਜੋਗਾ ਵੀ ਨਹੀਂ ਰਹਿ ਜਾਂਦਾ ਬੰਦਾ ਵੀ ਹਾਂ ਵੀ ਇੱਕ ਲੇਡੀ ਹੈ, ਲੇਡੀ ਕਿੰਨਾ ਕੁ ਰੌਲਾ ਪਾ ਲੇਗੀ? ਕੋਈ ਉਹਦੇ ਕੋਲ ਵੈਪਨ ਤੇ ਹੈ ਨਹੀਂ ਲੇਡੀ ਕੋਲ ਵੀ ਜਿਹੜਾ ਹੌਸਲੇ ਨਾਲ ਉਹਨਾਂ ਦਾ ਮੁਕਾਬਲਾ ਕਰ ਸਕੇ। ਤਿੰਨ ਬੰਦੇ, ਇੱਕ ਲੇਡੀ, ਤੁਸੀਂ ਆਪ ਸਮਝ ਲਓ।
ਪੁਲਿਸ ਨੂੰ ਕਿੰਨੇ ਕੁ ਵਜੇ ਜਿਹੜੀ ਕਾਲ ਕੀਤੀ ਗਈ ਹੈ ਇਸ ਦਾ ਇਤਲਾਹ?
ਮੈਨੂੰ ਜਦੋਂ ਪਤਾ ਲੱਗਾ 3:15 ਵਜੇ।
ਅੱਛਾ ਜੀ।
3:15 ਵਜੇ ਦੇ ਕਰੀਬ ਮੈਨੂੰ ਮੇਰਾ ਪੜੋਸੀਆਂ ਦਾ ਫੋਨ ਗਿਆ ਕਿ ਵੀ ਤੁਸੀਂ ਆਓ 5 ਮਿੰਟ, ਇਹ ਵਾਰਦਾਤ ਹੋ ਗਈ।
ਜਿਹੜੇ ਮੈਡਮ ਨਾਲ ਇਨਸੀਡੈਂਟ ਹੋਇਆ, ਉਹਨਾਂ ਦੇ ਕੁਝ ਮਾਰਿਆ ਤਾਂ ਨਹੀਂ ਜਾਂ ਫਿਰ ਕੋਈ ਚੀਜ਼ ਨਾਲ ਵਾਰ ਕਰਨ ਦਾ ਤੇ ਕੋਸ਼ਿਸ਼ ਤਾਂ ਨਹੀਂ ਕੀਤੀ?
ਸੱਟਾਂ ਲੱਗੀਆਂ ਹੋਈਆਂ ਉਹਨਾਂ ਦੀਆਂ, ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ।
ਅੱਛਾ ਜੀ। ਠੀਕ ਹੈ।
ਵੀ ਉਹਨਾਂ ਨੂੰ ਬੈਠੇ ਨੇ, ਉਹ ਬੜੇ ਪਰੇਸ਼ਾਨ।
ਠੀਕ ਹੈ। ਆਹ ਤਸਵੀਰਾਂ ਦੇਖੋ ਜੀ।
ਧੱਕਾ ਮਾਰ ਕੇ ਮੇਰੇ ਅੰਦਰ ਵੜ ਆਇਆ ਮੁੰਡਾ। ਮੈਂ ਪਿੱਛੇ ਹੋਈ ਹਾਂ, ਮੈਂ ਕੌਣ ਹੈ, ਕੌਣ ਹੈ? ਪਿੱਛੇ ਧੱਕਾ ਮਾਰਦੀ ਰਹੀ ਮੈਂ, ਪਿੱਛੇ ਜਾਓ, ਪਿੱਛੇ ਜਾਓ। ਉਹਨੇ ਦੂਸਰਾ ਵੜਿਆ, ਦੂਸਰੇ ਨੇ ਆ ਕੇ ਮੈਨੂੰ ਇੱਥੇ ਸੁੱਟਿਆ ਤੇ ਦਬੋਚ ਲਿਆ ਔਰ ਤੀਸਰੇ ਨੇ ਆ ਕੇ ਮੇਰਾ ਮੂੰਹ ਦਬੋਚ ਲਿਆ। ਦਬੋਚ ਕੇ ਤਾਂ ਉਹਨਾਂ ਨੇ ਮੇਰੀ ਚੂੜੀਆਂ ਉਤਾਰੀਆਂ ਨੇ, ਰਿੰਗ ਉਤਾਰੀ ਹੈ, ਟੌਪਸ ਉਤਾਰੇ ਨੇ ਔਰ ਉਸ ਕਮਰੇ 'ਚ ਗਏ ਨੇ। ਉਸ ਕਮਰੇ 'ਚ ਜਾ ਕੇ ਮੈਨੂੰ ਉਸ ਗੱਦੇ ਲਟਾਤਾ ਬੈੱਡ ਦੇ ਉੱਤੇ ਔਰ ਅਲਮਾਰੀਆਂ ਖੋਲ੍ਹੀਆਂ ਔਰ ਪਰਸ ਕੱਢਿਆ।
ਯਾਨੀ ਕਿ ਬੰਧਕ ਬਣਾਇਆ ਪਹਿਲਾਂ ਤੁਹਾਨੂੰ, ਉਸ ਤੋਂ ਬਾਅਦ ਲੁੱਟ ਕੀਤੀ।
ਹਾਂਜੀ।
ਚੂੜੀਆਂ ਕਿੰਨੀਆਂ ਸੀਗੀਆਂ?
ਦੋ।
ਦੋ ਚੂੜੀਆਂ।
ਦੋਨਾਂ ਹੱਥਾਂ 'ਚ ਇੱਕ ਇੱਕ ਚੂੜੀ ਪਾਈ ਹੋਈ ਸੀ।
ਤੇ ਕੈਸ਼ ਕਿੰਨਾ ਲੈ ਗਏ?
ਕੈਸ਼ ਦਾ ਮੈਨੂੰ ਪਤਾ ਨਹੀਂ, ਇਹਨਾਂ ਪਰਸ 'ਚ ਜਿਹੜੇ ਪਏ 7-8 ਹਜ਼ਾਰ ਰੁਪਈਆ ਪਿਆ ਸੀ, ਉਹ ਕੱਢ ਕੇ ਲੈ ਗਏ ਨੇ ਮੇਰਾ।
ਤਿੰਨ ਜਣੇ ਸੀਗੇ?
ਹਾਂਜੀ।
ਮੂੰਹ ਵਗੈਰਾ ਕਵਰ ਸੀ?
ਤੇ ਮੂੰਹ ਉਹਨਾਂ ਦੇ ਕਵਰ ਸੀਗੇ, ਮੂੰਹ ਉਹਨਾਂ ਨੇ ਦੋਨਾਂ ਨੇ ਬੰਨੇ ਹੋਏ ਸੀ।
ਤੇ ਇਹ ਆਏ ਕਾਹਤੇ ਸੀ?
ਮੈਨੂੰ ਇਹ ਵੀ ਨਹੀਂ ਪਤਾ, ਮੈਂ ਤਾਂ ਬਾਹਰ ਨਿਕਲੀ ਹੀ ਨਹੀਂ, ਮੈਂ ਤਾਂ ਕਮਰੇ 'ਚ ਬੈਠੀ ਹੋਈ ਸੀ।
ਠੀਕ ਹੈ।
ਮਾਤਾ ਜੀ, ਉਸ ਟਾਈਮ ਕੌਣ ਕੌਣ ਸੀਗਾ ਤੁਹਾਡੇ ਘਰ ਦੇ ਅੰਦਰ ਮੌਜੂਦ? ਕੌਣ ਕੌਣ ਸੀਗਾ, ਕੌਣ ਕੌਣ ਸੀਗਾ?
ਹੋਰ ਕੋਈ ਨਹੀਂ, ਕੋਈ ਨਹੀਂ।
ਤੁਸੀਂ ਇਕੱਲੇ ਹੀ ਸੀਗੇ?
ਇਕੱਲੇ ਸੀਗੇ। ਉੱਪਰ ਵੀ ਸੀਗੇ, ਉੱਪਰ?
ਕੁੜੀਆਂ ਨੂੰ ਮੈਂ ਬਾਅਦ ਚੋਂ, ਪਿੱਛੋਂ ਦਰਵਾਜ਼ਾ, ਇੱਥੋਂ ਦਰਵਾਜ਼ਾ ਕੋਈ ਬੰਦ ਕਰ ਗਏ ਨੇ ਕਿ ਬਾਹਰ ਨਾ ਨਿਕਲੇ ਆ। ਉਸ ਕਮਰੇ 'ਚ ਮੈਨੂੰ ਛੱਡ ਕੇ ਨਾ, ਇੱਧਰ ਦਾ ਦਰਵਾਜ਼ਾ ਬੰਦ ਕਰਤਾ ਸੈਂਟਰ ਵਾਲਾ। ਉਧਰੋਂ ਮੈਂ ਪਰਲੇ ਪਾਸੇ ਨਿਕਲੀ ਹਾਂ, ਪਿੱਛੇ ਦਰਵਾਜ਼ਾ ਹੈਗਾ ਪਰਲੇ ਪਾਸੇ ਦਾ। ਅੰਦਰੋਂ ਕੁੰਡੀ ਖੋਲ੍ਹੀ ਹੈ, ਸਾਡੇ ਅੰਦਰ ਕੁੰਡੀ ਲੱਗੀ ਹੁੰਦੀ ਹੈ ਉਸ ਗੇਟ ਦੀ। ਉਹ ਕੁੰਡੀ ਖੋਲ੍ਹ ਕੇ ਮੈਂ ਪਿਛਲੇ ਪਾਸੇ ਗਈ ਹਾਂ, ਰੌਲਾ ਪਾਇਆ ਵੇ, ਕੁੜੀਓ, ਲੁਟੇਰੇ ਆ ਗਏ ਨੇ, ਲੁੱਟ ਕੇ ਲੈ ਗਏ ਨੇ, ਲੁੱਟ ਕੇ ਲੈ ਗਏ ਨੇ। ਕੁੜੀਆਂ ਨੱਸੀਆਂ ਆਈਆਂ ਨੇ, ਤਾਂ ਮੈਂ ਬਾਹਰ ਜਾ ਕੇ ਗਾਰਡ ਨਾਲ ਬੋਲ ਕੇ ਆਈ ਹਾਂ। ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ
ਮਾਤਾ ਜੀ, ਕਿਵੇਂ ਦੇਖਦੇ ਹੋ, ਜੇ ਗੇਟਡ ਸੁਸਾਇਟੀ ਹੈ, ਪੋਸ਼ ਏਰੀਆ ਹੈਗਾ, ਤਾਂ ਵੀ ਇੰਨੀ ਵੱਡੀ ਲੁੱਟ, ਘਰ ਦੇ ਅੰਦਰ ਵੜ ਕੇ ਲੁੱਟ ਹੋਣਾ? ਕਿਉਂਕਿ ਇੱਕ ਦੇਖੋ, ਬੇਖੌਫ ਹੈ।
ਕਿੰਨੀ ਵਾਰ, ਕਿੰਨੀ ਵਾਰ ਚਾਂਸ ਹੋ ਚੁੱਕੇ ਹੋਏ ਆ।
ਹਾਂ। ਪਰ ਹੁਣ ਘਰਾਂ 'ਚ ਵੀ ਨਹੀਂ ਸੇਫ ਲੋਕ। ਅੱਗੇ ਤਾਂ ਹੁੰਦਾ ਸੀ ਕਿ ਬਾਹਰ ਜਾਵਾਂਗੇ ਤਾਂ ਲੁੱਟੇ ਜਾਵਾਂਗੇ, ਹੁਣ ਘਰਾਂ 'ਚ ਵੀ ਨਹੀਂ ਲੋਕ ਸੇਫ।
ਮੈਂ ਪਹਿਲੇ ਉਹਨਾਂ ਨੇ ਬਿਠਾ ਕੇ ਮੇਰੀ ਚੂੜੀਆਂ ਉਤਾਰੀਆਂ ਨੇ, ਮੁੰਦਰੀ ਉਤਾਰੀ, ਟੌਪਸ ਉਤਾਰੇ ਨੇ, ਫਿਰ ਮੈਨੂੰ ਉਧਰ ਖਿੱਚ ਕੇ ਲੈ ਕੇ ਗਏ ਨੇ ਤਿੰਨੋਂ ਜਣੇ।
ਅੱਛਾ ਜੀ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਮੈਨੂੰ ਛੱਡ ਦਿਓ, ਮੈਂ ਤੁਹਾਨੂੰ ਦੱਸਦੀ, ਮੇਰੇ ਕੋਲ ਕੁਛ ਨਹੀਂ ਹੈਗਾ, ਮੇਰੇ ਕੋਲ ਕੁਛ ਨਹੀਂ ਹੈਗਾ, ਤੁਸੀਂ ਇਹ ਅਲਮਾਰੀਆਂ ਖੋਲ੍ਹ ਕੇ ਚਲੇ ਗਏ। ਔਰ ਜਿਹੜੇ ਪੈਸੇ ਜਿਹੜੇ ਰੋਜ਼ਮਰਰਾ ਦੇ ਖਰਚੇ ਵਾਸਤੇ 10, 8-10 ਹਜ਼ਾਰ।
ਚਲੋ ਪੈਸੇ ਤਾਂ ਚਲੋ, ਕੁਛ ਹਥਿਆਰ ਵਗੈਰਾ ਵੀ ਉਹਨਾਂ ਨੇ ਦਿਖਾਏ?
ਉਹਨਾਂ ਦੇ ਕੋਲ ਇੱਕ ਹਥਿਆਰ ਪਿਆ ਸੀ ਨਾ, ਪੁਲਿਸ ਵਾਲਿਆਂ ਕੋਲ, ਸਰਦਾਰ ਜੀ ਕੋਲ ਹੈਗਾ।
ਅੱਛਾ, ਹਥਿਆਰ ਇਸੇ ਜਗ੍ਹਾ ਦੇ ਉੱਤੇ ਆਪਣਾ ਛੱਡ ਗਏ।
ਪਿਆ ਸੀ ਹਥਿਆਰ, ਇੱਥੇ ਛੱਡ ਗਏ ਨੇ।
ਅੱਛਾ ਜੀ, ਹਥਿਆਰ ਛੱਡ ਗਏ ਨੇ ਇੱਥੇ? ਹਥਿਆਰ ਇੱਥੇ ਹੀ ਛੱਡ ਗਏ ਨੇ, ਕਹਿਣ ਦਾ ਮਤਲਬ।
ਗੰਡਾਸਾ ਹੈਗਾ ਸੀ ਉਹਨਾਂ ਦਾ ਹੱਥ।
ਤੇ ਉਧਰਲੀ ਸਾਈਡ ਵੀ ਕੋਈ ਤੋੜਿਆ ਵਗੈਰਾ, ਕੋਈ ਲੋਕ ਵਗੈਰਾ ਤੋੜਿਆ ਉਧਰ?
ਨਹੀਂ, ਲੋਕ ਨਹੀਂ ਤੋੜਿਆ, ਕੋਈ ਕੁੰਡੀਆਂ ਲੱਗੀਆਂ ਹੋਈਆਂ ਸੀ।
ਅੱਛਾ ਜੀ।
ਜਾ ਕੇ ਦੇਖ ਲਓ।
ਠੀਕ ਹੈ। ਮਾਤਾ ਜੀ, ਪੂਰਾ ਨਾਮ ਕੀ ਹੈ ਤੁਹਾਡਾ?
ਪ੍ਰਵੀਨ ਖੰਨਾ।
ਠੀਕ ਹੈ ਜੀ, ਆਹ ਦਿਖਾਓ ਜੀ, ਦਿਖਾਓ। ਤਾਂ ਇਸ ਵੇਲੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਫਰੋਲਾ ਫਰਾਲੀ ਜ਼ਰੂਰ ਕੀਤੀ ਹੈ, ਪਰ ਜੋ ਵੀ ਹੈ ਉਹ ਦੇਖ ਸਕਦੇ ਹੋ, ਕਾਫੀ ਵੱਡੀ ਲੁੱਟ ਹੈ। ਆ ਘਰ ਦੇ ਅੰਦਰ ਵੜ ਕੇ ਜਿਹੜੀ ਲੁੱਟ ਕੀਤੀ।
8000 ਰੁਪਇਆ ਸੀ, 9000।
ਅੱਛਾ ਜੀ, ਅੱਛਾ ਜੀ।
ਇਹ ਦੇਖ ਲਓ, ਇਹਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ।
ਅੱਛਾ ਜੀ, ਤਾਂ ਬਿਲਕੁਲ ਆ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਜਪਤ ਨਗਰ ਤੋਂ ਤੁਹਾਨੂੰ ਦਿਖਾ ਰਿਹਾ ਜੀ। ਤਾਂ ਪੁਲਿਸ ਨਾਲ ਵੀ ਜ਼ਰੂਰ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਹ ਦੇਖੋ ਤੁਸੀਂ ਜੀ।
ਤਾਂ ਕਿ ਪਤਾ ਚੱਲ ਸਕੇ ਕਿ ਉਹ ਯੁਵਕ ਜਿਹੜੇ ਸੀਗੇ।
ਸੋ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪੋਸ਼ ਏਰੀਆ ਹੈ ਲਾਜਪਤ ਨਗਰ, ਲਾਜਪਤ ਨਗਰ ਦਾ ਇਹ ਪੋਸ਼ ਏਰੀਆ ਹੈ। ਇਹ ਘਰ ਦੇ ਅੰਦਰ ਲੁਟੇਰੇ ਵੜਦੇ ਨੇ, ਲੁਟੇਰੇ ਵੜਦੇ ਨੇ ਤਾਂ ਤਿੰਨ ਨਕਾਬਪੋਸ਼ ਜਦੋਂ ਬੈਲ ਮਾਰਦੇ ਨੇ ਤਾਂ ਉੱਥੋਂ ਜਿਹੜਾ ਹੈ, ਅੰਦਰੋਂ ਜਿਹੜੇ ਰਹਿਣ ਵਾਲੇ ਨੇ ਉਹ ਜਿਹੜੇ ਨੇ ਬਾਹਰ ਆ ਜਾਂਦੇ ਨੇ। ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਿਹਾ। ਉਹਨਾਂ ਵੱਲੋਂ ਜਦੋਂ ਖੋਲ੍ਹਿਆ ਜਾਂਦਾ ਹੈ ਲੋਕ, ਗੇਟ ਖੋਲ੍ਹਿਆ ਜਾਂਦਾ ਹੈ ਤਾਂ ਯਕਦਮ ਜਦੋਂ ਤਿੰਨੋਂ ਜਾਣੇ ਨੇ ਉਹ ਲੇਡੀਜ਼ ਨੂੰ ਜਿਹੜਾ ਬੰਦੀ ਬਣਾ ਲੈਂਦੇ ਨੇ। ਅੰਦਰ ਪਹਿਲਾਂ ਲੈ ਜਾ ਕੇ ਉਸ ਦੇ ਜਿਹੜੇ ਕੰਗਣ ਵਗੈਰਾ ਨੇ ਜਾਂ ਬਾਲੀਆਂ ਵਗੈਰਾ ਨੇ ਉਹ ਜਿਹੜੀਆਂ ਉਤਾਰ ਕੇ ਉਸ ਤੋਂ ਬਾਅਦ ਜਿਹੜਾ ਹੈ ਅਲਮਾਰੀਆਂ ਵਾਲੀ ਸਾਈਡ ਜਿਹੜੇ ਲੋਕ ਤੋੜ ਕੇ ਜਿਹੜਾ ਹੈ ਸਾਰੇ ਸਮਾਨ ਜਿਹੜਾ ਹੈ ਲੈ ਕੇ ਫਰਾਰ ਹੋ ਜਾਂਦੇ ਨੇ। ਆ ਵੱਡੀ ਤਸਵੀਰ ਜਿਹੜੀ ਤੁਹਾਨੂੰ ਪੋਰਸ਼ ਏਰੀਏ ਤੋਂ ਤੁਹਾਨੂੰ ਸਾਂਝੀ ਕਰ ਰਿਹਾ ਜੀ।
ਵੱਲੋਂ ਗੇਟ ਖੜਕਾਇਆ ਜਾਂਦਾ ਹੈ ਘਰ ਦੇ ਵਿੱਚ। ਜਦੋਂ ਉਹਨਾਂ ਦੇ ਵੱਲੋਂ ਗੇਟ ਖੜਕਾਇਆ ਜਾਂਦਾ ਹੈ, ਘਰ ਦੇ ਵਿੱਚ ਮਹਿਲਾ ਹੁੰਦੀ ਹੈ, ਮਹਿਲਾ ਵੱਲੋਂ ਗੇਟ ਖੋਲ੍ਹਿਆ ਜਾਂਦਾ ਹੈ। ਗੇਟ ਖੋਲ੍ਹਦੇ ਸਾਰ ਹੀ ਉਹਨਾਂ ਵੱਲੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕੌਣ ਹੋ, ਤੇ ਅੱਗੋਂ ਜਿਹੜੇ ਉਹ ਤਿੰਨ ਲੁਟੇਰੇ ਸੀਗੇ, ਉਹਨਾਂ ਵੱਲੋਂ ਧੱਕਾ ਮਾਰ ਕੇ ਲੇਡੀਜ਼ ਦਾ ਮੂੰਹ ਜਿਹੜਾ ਉਹ ਬੰਦ ਕਰਕੇ ਲੇਡੀਜ਼ ਨੂੰ ਕਮਰੇ ਦੇ ਵਿੱਚ ਲਿਜਾਇਆ ਜਾਂਦਾ ਹੈ। ਕਮਰੇ ਵਿੱਚ ਲਿਜਾ ਕੇ ਸਭ ਤੋਂ ਪਹਿਲੇ ਉਹਨਾਂ ਦੇ ਜਿਹੜੇ ਕੰਗਣ ਹੈ, ਹੱਥ ਦੇ ਵਿੱਚ ਦੋ ਚੂੜੀਆਂ ਸੀਗੀਆਂ, ਟੋਪਸ ਸੀਗੇ ਤੇ ਨਾਲ ਜਿਹੜੀ ਹੱਥ ਦੇ ਵਿੱਚ ਰਿੰਗ ਪਾਈ ਹੋਈ ਸੀਗੀ, ਉਹ ਰਿੰਗ ਉਤਾਰੀ ਜਾਂਦੀ ਹੈ। ਰਿੰਗ ਉਤਾਰ ਕੇ ਫਿਰ ਕਮਰੇ ਵਾਲੀ ਸਾਈਡ ਉਹ ਤਿੰਨੋਂ ਯੁਵਕ ਜਾਂਦੇ ਨੇ। ਕਮਰੇ ਵਾਲੀ ਸਾਈਡ ਜਾ ਕੇ ਅਲਮਾਰੀਆਂ ਫੋਲੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਉਹ ਮਹਿਲਾ ਨੂੰ ਕਮਰੇ ਦੇ ਵਿੱਚ ਲੌਕ ਕਰ ਦਿੱਤਾ ਜਾਂਦਾ ਹੈ। ਪਿਛਲੇ ਪਾਸੇ ਦਰਵਾਜ਼ਾ ਸੀਗਾ, ਉਹ ਦਰਵਾਜ਼ਾ ਖੋਲ੍ਹ ਕੇ ਮਹਿਲਾ ਬਾਹਰ ਆਂਦੀ ਹੈ। ਬਾਹਰ ਵੱਲੋਂ ਚੀਕ ਚਿਹਾੜਾ ਕੀਤਾ ਜਾਂਦਾ ਹੈ, ਖੱਪ ਪਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਆਸੇ-ਪਾਸੇ ਦੇ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਦਿਨ ਦਿਹਾੜੇ ਜਿਹੜੀ ਘਰ ਦੇ ਵਿੱਚ ਲੁੱਟ ਹੋਈ ਹੈ। ਤੇ ਮੌਕੇ ਦੇ ਉੱਤੇ ਹੁਣ ਪੁਲਿਸ ਪਹੁੰਚ ਚੁੱਕੀ ਹੋਈ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਹੀ ਪੁਲਿਸ ਪ੍ਰਸ਼ਾਸਨ ਬਾਹਰ ਆਉਂਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਫਿਲਹਾਲ ਉਹਨਾਂ ਵੱਲੋਂ ਲਗਾਤਾਰ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕੋਈ ਵੀ
ਸੋ ਬਾਹਰ ਵੀ ਦੇਖ ਸਕਦੇ ਹੋ, ਬਾਹਰ ਵੀ ਤੁਹਾਨੂੰ ਦਿਖਾ ਦਈਏ ਕਿ ਪੂਰਾ ਮਹੱਲੇ ਨਿਵਾਸੀ ਕਾਫੀ ਜਿਹੜੇ ਨੇ ਇਕੱਠੇ ਹੋ ਚੁੱਕੇ ਨੇ। ਕਾਫੀ ਪੋਸ਼ ਏਰੀਆ ਜੀ। ਪਹਿਲਾਂ ਆਹ ਦੇਖੋ, ਪਹਿਲਾਂ ਤਸਵੀਰ, ਕਾਫੀ ਪੋਸ਼ ਏਰੀਆ ਹੈ, ਪਾਰਕ ਸੁਸਾਇਟੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਆਸ ਪੜੋਸ ਦੇ ਲਾਗੇ ਛਾਗੇ ਜਿਹੜਾ ਕੈਮਰਾ ਜਿਹੜਾ ਹੈ ਖੰਗਾਲੇ ਜਾ ਰਹੇ ਨੇ ਪੁਲਿਸ ਵੱਲੋਂ। ਆਹ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਜੀ।
ਚੀਕਾਂ ਜਿਹਨੂੰ ਮਾਰੀਆਂ ਉਹਨੂੰ ਬਾਈ, ਉਹਨੂੰ ਕੋਈ ਵੀ ਨਹੀਂ ਸੀ।
ਕਿੱਥੇ ਆ ਬਾਈ ਬੰਦੇ?
ਆਹ ਤਾਂ ਸੁੱਤਾ ਪਿਆ, ਆਹ ਸੁੱਤਾ
ਸੁੱਤਾ ਪਿਆ, ਇਹਦਾ ਸਿਕਿਉਰਿਟੀ ਗਾਰਡ। ਉਹ ਬੰਦੇ ਆਏ?
ਜਦੋਂ ਚੀਕਾਂ ਮਾਰਦੇ ਬਾਹਰ ਆਏ ਨਾ, ਉਦੋਂ ਕੋਈ ਵੀ ਨਹੀਂ।
ਬੰਦੇ ਦਿਖਾਈਓ। ਹਾਂ ਤਾਂ ਹਾਂ ਦਿਖਾ।
ਤੇਰੇ ਕੋਲ ਆ ਕੇ ਬਾਈਕ ਖੜਦਾ, ਦੇਖ।
ਇੱਕ ਮਿੰਟ ਦਿਖਾਇਓ ਜੀ।
ਇੱਕ ਮਿੰਟ, ਛੱਡ, ਛੱਡ, ਛੱਡ।
ਪੰਕਜ ਭਾਈ, ਫੋਨ ਕਰੋ।
ਸੋ ਆਹ ਦੇਖੋ ਜੀ, ਸੀਸੀਟੀਵੀ ਜਿਹੜੀ ਹੈ ਦਿਖਾਈ ਦੇ ਰਹੀ ਹੈ ਜੀ। ਆਹ ਬੰਦੇ ਆਏ ਜੀ।
ਉਹ ਵਾਪਸ ਮੁੜ ਗਏ।
ਮੋਟਰਸਾਈਕਲ ਤੇ, ਸਪਲੈਂਡਰ ਮੋਟਰਸਾਈਕਲ ਲੱਗ ਰਿਹਾ ਜੀ।
ਜਾਂ ਤਾਂ ਭਾਜੀ ਕੋਈ ਭੇਤੀ ਹੈ ਕੋਈ।
ਮੈਂ ਇਹਨੂੰ ਚੰਗੀ ਤਰ੍ਹਾਂ ਨਾ ਇਹਨੂੰ ਦੇਖਦਾ।
ਕਿਉਂਕਿ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਕੱਲੀ ਬੀਬੀ ਅੰਦਰ ਹੀ ਹੈ?
ਗੱਡੀ ਖੜਦੀ ਮੋੜ ਤੇਰੀ ਧੋਣ ਤਾਂ ਉਹਨੂੰ ਹੋਣੀ ਚਾਹੀਦੀ ਨਾ, ਕੌਣ ਆਇਆ, ਕਿੱਧਰ ਆਇਆ।
ਯਾਨੀ ਕਈ ਆਂਦੇ, ਕਈ ਜਾਂਦੇ ਆ।
ਤੇ ਤੂੰ ਇਹ ਤਾਂ ਦੇਖ, ਮੇਰੀ ਗੱਲ ਸੁਣ, ਤੇਰੀ ਡਿਊਟੀ ਕੀ ਹੈ? ਤੇਰੀ ਡਿਊਟੀ ਕੀ ਹੈ? ਇਹ ਦੇਖਣਾ ਤੂੰ।
ਇੱਕ ਮਿੰਟ ਭਾਈ, ਦੇਖੋ, ਵਾਲੇ ਦੇ ਵੀ ਬੰਦੇ ਆਂਦੇ ਆ, ਕੋਈ ਆਂਦੇ ਆ, ਕੋਈ ਜਾਂਦਾ, ਕੋਈ ਆਂਦਾ।
ਆਂਦੇ ਵੇ।
ਹਾਂ, ਇਹੀ ਆ।
ਆਹ ਦੇਖੋ ਜੀ, ਆਹ ਵਿਅਕਤੀ ਨੇ ਮੂੰਹ ਢੱਕੇ ਹੋਏ ਨੇ, ਇਹਨਾਂ ਨੇ ਵਾਰਦਾਤ ਕੀਤੀ ਹੈ ਜੀ ਪੂਰੀ।
ਲਾਗੇ ਮੋਟਰਸਾਈਕਲ ਲਾਇਆ ਉਹਨਾਂ ਨੇ।
ਉਹਨੂੰ ਮੋਟਰਸਾਈਕਲ ਲੈ ਕੇ ਆਇਆ।
ਸਾਰੀ ਵਾਰਦਾਤ ਜਿਹੜੀ ਹੈ ਕੀਤੀ ਹੈ।
ਆਹ ਗੱਡੀ ਬਿਲਕੁਲ ਸਾਹਮਣੇ।
ਇੱਕ ਵਾਰ ਫੇਰ ਤੁਹਾਨੂੰ ਦਿਖਾਵਾਂਗੇ ਜੀ, ਆਹ ਵੀਡੀਓ ਫੇਰ ਦੇਖੋ ਜੀ।
ਇੱਕ ਮਿੰਟ, ਇੱਧਰ ਹੀ ਮਾੜਾ।
ਆਹ ਦੇਖੋ ਜੀ ਵੀਡੀਓ ਪੂਰੀ।
ਉਹ ਸਿਕਿਉਰਿਟੀ ਵਾਲੇ ਵੇਖ ਕੇ
ਤੂੰ ਸੁੱਤਾ ਹੋਇਆ, ਪਿੱਛੇ ਵਾਪਸ ਮੁੜ ਗਿਆ ਕਿ ਸੁੱਤਾ ਹੋਇਆ ਤੂੰ, ਫਿਰ ਵੀ ਧਿਆਨ ਨਹੀਂ ਕੀਤਾ।
ਪਿੱਛੇ ਜਾ ਕੇ ਉਹ ਕਾਲੀ ਗੱਡੀ ਦੇ ਮਗਰ ਲਾਇਆ ਇਹਨਾਂ ਨੇ।
ਸੀਗੇ ਜਦੋਂ ਇਹ ਸਾਰੀ ਵਾਰਦਾਤ ਹੋਈ?
ਤਰੀ ਮੈਂ ਸੇਰ ਦਾ ਕੀਤਾ ਸੀ, ਕੋਈ ਮੈਂ ਵਿਹਲਾ ਰਹਿੰਦਾ ਸਾਰੀ ਦਿਹਾੜੀ, ਇਦਾਂ ਮੈਂ ਬੈਠਾ ਸੀ ਇਦਾਂ।
ਚਲੋ, ਸੇਰ ਤੁਸੀਂ ਇਦਾਂ ਕੀਤਾ ਸੀਗਾ, ਤੁਹਾਡੇ ਕੋਲ ਬਾਈਕ ਆ ਕੇ ਰੋਕੀ ਹੈ, ਉਹਨਾਂ ਦੇ ਫੇਸ ਕਵਰ ਹੈ, ਘਰ ਦਾ ਦਰਵਾਜ਼ਾ ਖੜਕਾਇਆ।
ਤੁਹਾਨੂੰ ਇੰਨਾ ਕੁ ਤਾਂ ਪਤਾ ਹੋਣਾ।
ਅੱਜ ਕੱਲ੍ਹ ਫੇਸ ਕਵਰ ਕਰਦੇ, ਠੰਡ ਕਰਕੇ ਕਰਦੇ ਆ।
ਇੱਥੇ ਹੀ ਇਹਨੂੰ ਵੇਖ
ਹੁਣ ਇਹ ਕੋਈ ਵੀ ਚੋਰ ਹੈ, ਚੋਰ ਬੈਲੂ ਕੋਈ ਚੋਰ ਹੈ, ਚੋਰ ਨਹੀਂ। ਅੱਜ ਕੱਲ੍ਹ ਕਈ ਦੇਖੇ ਮੂੰਹ ਢੱਕੇ ਹੁੰਦੇ ਆ, ਰੁਮਾਲ ਬੰਨੇ ਹੁੰਦੇ ਆ, ਹੁਣ ਸਾਰੇ ਚੋਰ ਤੇ ਨਹੀਂ ਹੁੰਦੇ। ਅਸੀਂ ਵੀ ਫਿਰ ਆਈ ਚਾਦਰ ਮੂੰਹ ਢੱਕਿਆ ਤਾਂ ਅਸੀਂ ਵੀ
ਇਹਨੂੰ ਪਤਾ ਨਹੀਂ।
ਤੁਹਾਡੇ ਕੋਲ ਬਾਈਕ ਚਲਾ ਰਹੀ ਸੀ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਬਾਈਕ ਕਿਹੜੀ ਸੀਗੀ, ਬਾਈਕ ਦਾ ਨੰਬਰ?
ਮੇਰੀ ਗੱਲ ਸੁਣੋ ਬਾਈ, ਇੱਥੇ ਦਿਹਾੜੀ 50 ਮੋਟਰਸਾਈਕਲ ਆਉਂਦੇ ਆ, ਕੋਈ ਜ਼ੋਮੈਟੋ ਵਾਲਾ, ਕਿਸੇ ਵਾਲਾ, ਕਿਸੇ ਵਾਲਾ, ਕੋਈ ਦੁੱਧ ਦਾ ਦੇਣਾ ਆਉਂਦਾ, ਕੋਈ ਦੇਣਾ, ਕੋਈ ਸਬਜ਼ੀ ਦੇਣਾ ਆਉਂਦਾ। ਹੁਣ ਕਿਹਨੂੰ ਕਿਹਨੂੰ ਪਤਾ, ਕਿਹੜੇ ਨੰਬਰ ਨੋਟ ਕਰੇਗਾ? ਕਿੰਨੀਆਂ ਗੱਡੀਆਂ, 50 ਜਣੇ ਆਉਂਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿੰਨੇ ਗੱਡੀਆਂ ਨੰਬਰ ਨੋਟ ਕਰੂਗਾ?
ਨੰਬਰ ਪਲੇਟ ਹੈ ਨਹੀਂ, ਨੰਬਰ ਪਲੇਟ ਹੈ ਨਹੀਂ, ਤੂੰ ਤਾਂ ਵੀ ਧਿਆਨ ਦੇ ਲੈਣਾ ਸੀਗਾ। ਨੰਬਰ ਪਲੇਟ ਹੈ ਨਹੀਂ, ਨੰਬਰ ਪਲੇਟ ਵੀ ਹੈ ਨਹੀਂ ਉਹਦੀ ਮੋਟਰਸਾਈਕਲ। ਇਹ ਸੌਣ ਦੀ ਡਿਊਟੀ ਥੋੜਾ ਯਾਰ, ਤੂੰ ਥੱਲੇ ਧੌਣ ਸੁੱਟ ਕੇ ਬੈਠਾ ਹੈ, ਤੈਨੂੰ ਪਤਾ ਹੀ ਨਹੀਂ। ਇੱਥੇ ਤੱਕ ਆਏ ਹੋ ਤੇਰੇ ਕੋਲ।
ਬਿਲਕੁਲ ਦੇਖ ਸਕਦੇ ਹੋ, ਬਾਹਰ ਗਾਰਡ ਦੀ ਸਿਕਿਉਰਿਟੀ ਵੀ ਹੈ, ਪਰ ਤਾਂ ਵੀ ਇਹ ਪੋਸ਼ ਏਰੀਏ ਵਿੱਚ ਇੰਨੀ ਵੱਡੀ ਵਾਰਦਾਤ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਦੇ ਕਰੀਬ ਲੁਟੇਰੇ ਜਦੋਂ ਇਹ ਘਰ ਦੇ ਅੰਦਰ ਜਾਂਦੇ ਨੇ, ਦਾਖਲ ਹੁੰਦੇ ਨੇ, ਤਾਂ ਇਹ ਅੰਜਾਮ ਜਿਹੜਾ ਕਰ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਇਹਦਾ ਮਤਲਬ ਕਿ ਤੂੰ ਨੀਂਦ ਵਿੱਚ ਸੀ, ਤੂੰ ਦੇਖਿਆ ਹੀ ਨਹੀਂ। ਤੇਰੀ ਡਿਊਟੀ ਬਣਦੀ ਸੀ ਕਿ ਜੇ ਨੰਬਰ ਪਲੇਟ ਹੈ ਨਹੀਂ ਸੀ।
ਇੱਥੇ ਕੋਈ ਦਿਹਾੜੀ 50 ਜਣੇ ਜਾਂਦੇ, 50 ਜਣੇ।
ਫੇਰ ਉਹ ਗੱਲ ਕਰੀ ਜਾਂਦਾ 50 ਜਣੇ ਆਉਂਦੇ ਆ, ਦੱਸ।
50 ਜਣੇ ਆਂਦੇ ਆ, ਉਹਨਾਂ ਨੰਬਰ, ਆਹ ਮੋਟਰਸਾਈਕਲ ਦਾ ਨੰਬਰ ਪਲੇਟ ਹੈਗੀ ਹੈ, ਸਕੂਟਰੀ ਖੜੀ ਨੰਬਰ ਪਲੇਟ ਹੈਗੀ ਆ, ਇੱਧਰ ਗੱਡੀ ਖੜੀ ਨੰਬਰ ਪਲੇਟ ਹੈਗੀ ਆ। ਜੇ ਇੱਥੇ ਮੋਟਰਸਾਈਕਲ ਖੜਾ ਹੋਇਆ, ਉਹਦੀ ਨੰਬਰ ਪਲੇਟ ਹੈ ਨਹੀਂ, ਡਿਊਟੀ ਉੱਠ ਕੇ ਦੇਖਣਾ ਕਿ ਉਹਦੀ ਨੰਬਰ ਪਲੇਟ ਹੈ ਨਹੀਂ, ਬੰਦਾ ਕੋਈ ਵਾਰਦਾਤ ਨਹੀਂ ਕਰਦਾ।
ਬਾਬਾ ਜੀ, ਲੱਗਦਾ ਪਿਆ ਅੱਗੇ ਅੱਗੇ ਪਹਿਲਾਂ ਆਉਂਦੇ ਨੇ ਤੇ ਯਕਦਮ ਜਦੋਂ ਇਹਨਾਂ ਨੂੰ ਦੇਖਿਆ ਪਿੱਛੇ ਚੱਲ ਜਾਂਦੇ ਨੇ।
ਬਿਲਕੁਲ, ਉਹ ਇੱਥੇ ਤੱਕ ਆਏ ਨੇ।
ਹਾਂ, ਆਹ ਗੱਡੀ ਤੱਕ, ਲਾਲ ਗੱਡੀ ਤੱਕ।
ਇਹਦੀ ਜਾਗ ਨਹੀਂ ਖੁੱਲੀ। ਉਹ ਇਹਨੂੰ ਦੇਖ ਕੇ ਡਰ ਕੇ ਪਿੱਛੇ ਹੋ ਗਏ। ਜਿੱਦਾਂ ਬੰਦਾ ਕੁੱਤੇ ਤੋਂ ਡਰਦਾ ਨਾ, ਪਿੱਛੇ ਭੱਜ ਜਾਂਦਾ, ਉਹਨਾਂ ਨੇ ਉਹੀ ਕੰਮ ਕੀਤਾ, ਇਹਨੂੰ ਦੇਖ ਕੇ ਪਿੱਛੇ ਭੱਜ ਕੇ, ਉੱਠ ਨਾ ਜਾਵੇ। ਪਰ ਇਹਦੀ ਜਾਗ ਨਹੀਂ ਖੁੱਲੀ, ਉਹ ਇੱਥੋਂ ਉੱਠ ਕੇ ਪਿੱਛੇ ਚਲਾ ਗਿਆ। ਜੇ ਤੂੰ ਜਾਗਦਾ ਹੁੰਦਾ, ਤੂੰ ਦੇਖਦਾ ਨੰਬਰ ਪਲੇਟ ਹੈ ਨਹੀਂ, ਤੂੰ ਧਿਆਨ ਦਿੰਦਾ, ਨੰਬਰ ਪਲੇਟ ਹੈ ਨਹੀਂ, ਬੰਦਾ ਅੰਦਰ ਵੜਿਆ।
ਮੇਰੀ ਇੱਕ ਗੱਲ ਸੁਣੋ। ਹਾਂਜੀ। ਇਹ ਸਿਕਿਉਰਿਟੀ ਪ੍ਰਾਈਵੇਟ ਨੌ ਤੇ ਉਹਨਾਂ ਕੋਈ ਜ਼ਿੰਮੇਵਾਰ ਨਹੀਂ। ਇੱਥੇ ਦਿਹਾੜੀ ਪਤਾ ਨਹੀਂ ਕਿੰਨੇ ਜਣੇ ਆਉਂਦੇ ਆ।
ਬਿਨਾਂ ਨੰਬਰ ਪਲੇਟ ਤੋਂ ਜੇ ਬੰਦਾ ਹੋਊਗਾ ਤਾਂ।
ਡਿਊਟੀ ਹੀ ਨਹੀਂ।
ਸੋ ਆਹ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰ ਫੇਰ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਸੋ ਪੁਲਿਸ ਪ੍ਰਸ਼ਾਸਨ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ
ਇੱਕ ਵਾਰ ਦੁਬਾਰਾ ਤੋਂ ਦੱਸ ਦਈਏ ਕਿ ਇਹ ਤਸਵੀਰਾਂ ਲਾਜਪਤ ਨਗਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਜਪਤ ਨਗਰ ਬਿਲਕੁਲ ਹੀ ਡਾਕਟਰ BR Ambedkar ਚੌਂਕ ਦੇ ਨਜ਼ਦੀਕ ਹੈ, ਪੋਸ਼ ਏਰੀਆ ਹੈ। ਪੋਸ਼ ਏਰੀਆ ਦੇ ਵਿੱਚ ਦਿਨ ਦਿਹਾੜੇ ਇੱਕ ਕੋਠੀ ਦਾ ਦਰਵਾਜ਼ਾ ਖੜਕਾਉਂਦੇ ਨੇ, ਤਿੰਨ ਯੁਵਕ ਆਉਂਦੇ ਨੇ। ਬਾਈਕ ਸਵਾਰ ਇਹ ਯੁਵਕ ਸੀਗੇ ਜਿਨ੍ਹਾਂ ਦੇ ਫੇਸ ਕਵਰ ਸੀਗੇ। ਆ ਕੇ ਇਸ ਕੋਠੀ ਦਾ ਦਰਵਾਜ਼ਾ ਖੜਕਾਉਂਦੇ ਨੇ। ਘਰ ਦੇ ਵਿੱਚ ਮਹਿਲਾ ਸੀਗੀ, ਮਹਿਲਾ ਵੱਲੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਮਹਿਲਾ ਵੱਲੋਂ ਉਹਨਾਂ ਯੁਵਕਾਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਕੌਣ ਹੋ? ਜਦੋਂ ਉਹ ਮਹਿਲਾ ਪੁੱਛਦੀ ਹੈ ਤੇ ਉਸੇ ਦੌਰਾਨ ਜਿਹੜੇ ਉਹ ਤਿੰਨੋਂ ਯੁਵਕ ਨੇ ਉਹ ਘਰ ਦੇ ਅੰਦਰ ਵੜ ਜਾਂਦੇ ਨੇ। ਅੰਦਰ ਘਰ ਦੇ ਵੜ ਕੇ ਉਸ ਮਹਿਲਾ ਦਾ ਜਿਹੜਾ ਮੂੰਹ ਹੈ, ਮੂੰਹ ਬੰਦ ਕਰਕੇ ਨਾਲ ਦੀ ਨਾਲ ਹੀ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਚੂੜੀਆਂ ਸੀਗੀਆਂ, ਕੰਨਾਂ ਦੇ ਵਿੱਚ ਟੋਪਸ ਪਾਏ ਹੋਏ ਸੀਗੇ, ਮੁੰਦਰੀ ਪਾਈ ਹੋਈ ਸੀਗੀ ਹੱਥ ਦੇ ਵਿੱਚ, ਉਹ ਮੁੰਦਰੀ ਲਾਹੀ ਜਾਂਦੀ ਹੈ। ਮੁੰਦਰੀ ਲਾਹ ਕੇ ਨਾਲ ਹੀ ਜਿਹੜੇ ਦੂਸਰੇ ਕਮਰੇ ਦੇ ਵਿੱਚ ਅਲਮਾਰੀ ਸੀਗੀ, ਉਹ ਅਲਮਾਰੀ ਖੋਲ੍ਹੀ ਜਾਂਦੀ ਹੈ ਤੇ ਅਲਮਾਰੀ ਖੋਲ੍ਹ ਕੇ ਉਸ ਮਹਿਲਾ ਨੂੰ ਉਸ ਕਮਰੇ ਦੇ ਵਿੱਚ ਬੰਦ ਕਰਕੇ ਉਸ ਜਗ੍ਹਾ ਦੇ ਉੱਤੋਂ ਫਰਾਰ ਹੋ ਜਾਂਦੇ ਨੇ। ਪਿਛਲੇ ਪਾਸੇ ਗੇਟ ਸੀਗਾ, ਮਹਿਲਾ ਦੇ ਵੱਲੋਂ ਗੇਟ ਖੋਲ੍ਹ ਕੇ ਨਾਲ ਦੀ ਨਾਲ ਹੀ ਜਿਹੜੀ ਉਹ ਉੱਪਰ ਲੜਕੀਆਂ ਰਹਿੰਦੀਆਂ ਸੀਗੀਆਂ, ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨੂੰ ਦੱਸਿਆ ਗਿਆ ਕਿ ਮੇਰੇ ਨਾਲ ਜਿਹੜੀ ਦਿਨ ਦਿਹਾੜੇ ਲੁੱਟ ਹੋਈ ਹੈ। ਉਸ ਤੋਂ ਬਾਅਦ ਹੁਣ ਮੌਕੇ ਦੇ ਉੱਤੇ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਇਸ ਜਗ੍ਹਾ ਦੇ ਉੱਤੇ ਪਹੁੰਚ ਗਿਆ ਹੋਇਆ ਹੈ।
ਸੋ ਜਿੱਦਾਂ ਹੀ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਜਦੋਂ ਬਾਹਰ ਆ ਕੇ ਜਿਹੜੀ ਗੱਲਬਾਤ ਜਿਹੜੀ ਕੀਤੀ ਜਾਂਦੀ ਹੈ ਤਾਂ ਜ਼ਰੂਰ ਗੱਲਬਾਤ ਜਿਹੜੀ ਹੈ ਕਰਾਈ ਜਾਏਗੀ।
ਬਾਹਰ ਆਉਂਦੇ ਨੇ, ਉਹਨਾਂ ਦੇ ਨਾਲ
ਫਿਲਹਾਲ ਤੁਹਾਨੂੰ ਦੱਸ ਦਈਏ ਕਿ
ਅਲਵਿਦਾ ਲੈਂਦੇ ਹਾਂ, ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਸੋ ਕਾਫੀ ਵੱਡੀ ਲੁੱਟ ਹੋਈ ਹੈ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਨੇ।
ਯੁਵਕ ਕੈਦ ਹੋ ਚੁੱਕੇ ਹੋਏ ਨੇ ਬਾਈਕ ਦੇ ਉੱਤੇ। ਤਿੰਨੋਂ ਯੁਵਕ ਆਂਦੇ ਨੇ, ਬਾਈਕ ਦਾ ਕੋਈ ਵੀ ਨੰਬਰ ਨਹੀਂ ਸੀਗਾ। ਸਿਕਿਉਰਿਟੀ ਗਾਰਡ ਵੀ ਮੌਕੇ ਦੇ ਉੱਤੇ ਕੋਲ ਹੀ ਬੈਠਾ ਹੋਇਆ ਸੀਗਾ।
ਸੋ ਇਸੇ ਖਬਰ ਨਾਲ ਹੋਰ ਕੋਈ ਅਪਡੇਟ ਆਉਂਦੀ ਹੈ ਤਾਂ ਫੇਰ ਲਾਈਵ ਹੋਵਾਂਗੇ। ਉਨੀ ਦੇਰ ਲਈ ਸਾਡੇ ਚੈਨਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।